ਸਸ਼ੀਗਲ ਦੋਸਤੋ ਅੱਜ ਮੈਂ ਵਿਦਿਆਰਥੀਆਂ ਨੂੰ ਦੱਸਣਾ ਚਾਹੁੰਦਾ ਕਿ ਜੇ ਤੁਸੀਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਜਿਹੜੇ ਕੋਰਸ ਕਰਨਾ ਚਾਹੁੰਦੇ ਜੇ ਤੇ ਉਹ ਗੁਰਕੁਲ ਡਿਗਰੀ ਕਾਲਜ ਦੇ ਵਿੱਚ ਕੋਰਸ ਜਿਹੜੇ ਹੈਗੇ ਨੇ ਉਹ ਕਿਹੜੇ ਨੇ ਬੀਏ ਆ ਬੀਸੀਏ ਬੀਐਸਸੀ ਡੀਲੀਬ ਤੇ ਪੀਜੀਡੀਸੀ ਹੈ ਪੀਜੀਡੀਸੀ ਜਿਹੜਾ ਗ੍ਰੈਜੂਏਸ਼ਨ ਤੋਂ ਬਾਅਦ ਆ ਬਾਕੀ ਜਿਹੜੇ ਸਾਰੇ ਉਹ ਪਲੱਸ 2 ਤੋਂ ਬਾਅਦ ਨੇ ਆਮ ਤੌਰ ਤੇ ਵਿਦਿਆਰਥੀਆਂ ਦੇ ਇਹ ਵੀ ਆਪਣੇ ਮਨਾਂ 'ਚ ਸਵਾਲ ਹੁੰਦੇ ਨੇ ਕਿ ਕੀ ਅਸੀਂ ਪਲੱਸ 2 ਆਰਟਸ ਨਾਲ ਕੀਤੀ ਹੈ ਤੇ ਬੀਸੀਏ ਕਰ ਸਕਦੇ ਆ ਹਾਂਜੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਜੇ ਤੁਸੀਂ ਬੀਸੀਏ ਜਿਹੜੀ ਉਹ ਕਰ ਸਕਦੇ ਜੇ ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ एलिजिਬਿਲਟੀ ਕਰੀਟੇਰੀਆ ਪਾਸਟੂ ਜੇ ਅਗਰ ਤੁਹਾਡੇ 45% ਨੰਬਰ ਆ ਤੁਸੀਂ ਬੀਸੀਏ 'ਚ ਐਡਮਿਸ਼ਨ ਲੈ ਸਕਦੇ ਜੇ ਬਾਕੀ ਬੀਐਸਸੀ ਜਿਹੜੀ ਉਹ ਕੰਪਿਊਟਰ ਸਾਇੰਸ ਹੈ ਜਿਵੇਂ ਅਸੀਂ ਬੀਐਸਸੀ ਮੈਥ ਇਕਨੋਮਿਕਸ ਤੇ ਕੰਪਿਊਟਰ ਇਹ ਜਿਹੜਾ ਬੀਐਸਸੀ ਗ੍ਰੇਡ ਮਿਲਦਾ ਵਾ ਤੁਸੀਂ ਇਹਦੇ 'ਚ ਵੀ ਐਡਮਿਸ਼ਨ ਲੈ ਸਕਦੇ ਬੀਏ ਜਿਹੜੀ ਆ ਉਹਦੇ ਵਿੱਚ ਬਹੁਤ ਸਾਰੇ ਸਬਜੈਕਟ ਜਿਹੜੇ ਤੁਹਾਨੂੰ ਗੁਰਕੁਲ ਡਿਗਰੀ ਕਾਲਜ ਵਿੱਚ ਮਿਲ ਜਾਣਗੇ ਉਹ ਵਿਦਿਆਰਥੀਆਂ ਦਾ ਇੱਕ ਹੋਰ ਵੀ ਸਵਾਲ ਹੁੰਦਾ ਵਾ ਗ੍ਰੈਜੂਏਸ਼ਨ ਜਿਹੜੀ ਆ ਬੀਏ ਉਹ ਐਵੇਂ ਹੀ ਆ ਮੈਂ ਇੱਕ ਗੱਲ ਕਵਾਂਗਾ ਕਿ ਬਹੁਤ ਸਾਰੇ ਜਿਹੜੇ ਗ੍ਰੈਜੂਏਸ਼ਨ ਤੋਂ ਬਾਅਦ ਜਿਹੜੀਆਂ ਜੌਬ ਓਪਰਚ्युनिटीਜ਼ ਨੇ ਤੁਸੀਂ ਕਾਲਜ ਆਓ ਤੁਹਾਨੂੰ ਇੱਥੇ ਜਿਹੜਾ ਸਮਝਾਇਆ ਜਾਏਗਾ ਕਿ ਗ੍ਰੈਜੂਏਸ਼ਨ ਜੇ ਤੁਸੀਂ ਸਹੀ ਤਰੀਕੇ ਨਾਲ ਕਰਦੇ ਜੇ ਤੇ ਬਹੁਤ ਸਾਰੀਆਂ ਨੌਕਰੀਆਂ ਨੇ ਜਿਹੜੀਆਂ ਤੁਸੀਂ ਗ੍ਰੈਜੂਏਸ਼ਨ ਤੋਂ ਬਾਅਦ ਕਰ ਸਕਦੇ ਜੇ ਸੋ ਬੈਚਲਰ ਆਫ ਕੰਪਿਊਟਰ ਐਪਲੀਕੇਸ਼ਨ ਤੋਂ ਵੀ ਬਾਅਦ ਬਹੁਤ ਸਾਰੀਆਂ ਜੌਬਸ ਨੇ ਡੀਲੀਪੀ ਡਿਪਲੋਮਾ ਇਨ ਲਾਇਬ੍ਰੇਰੀ ਸਾਇੰਸ ਪਿੱਛੇ ਜੀ ਇਹਦੇ ਚ ਵੀ ਵੈਕੈਂਸੀਆਂ ਨਿਕਲਿਆ ਸੀ ਪਲੱਸ 2 ਤੋਂ ਬਾਅਦ ਇੱਕ ਸਾਲ ਦਾ ਕੋਰਸ ਆ ਤੁਸੀਂ ਇਹ ਵੀ ਕੋਰਸ ਜਿਹੜਾ ਲੈ ਸਕਦੇ PGDC ਜਿਹੜਾ ਉਹ ਗ੍ਰੈਜੂਏਸ਼ਨ ਵਾਲੇ ਬੱਚੇ ਜਿੰਨਾਂ ਨੇ ਸਿੰਪਲ ਗ੍ਰੈਜੂਏਸ਼ਨ ਕੀਤੀ ਹੈ ਤੇ ਉਹ ਕੰਪਿਊਟਰ ਕਰਨਾ ਚਾਹੁੰਦੇ ਨੇ ਕਿਉਂਕਿ ਜਦੋਂ ਵੀ ਕੋਈ ਜੌਬ ਨਿਕਲਦੀ ਹੈ ਉਹਦੇ ਵਿੱਚ ਕੰਪਿਊਟਰ ਦੀ ਡਿਮਾਂਡ ਕੀਤੀ ਜਾਂਦੀ ਹੈ ਸੋ ਤੁਸੀਂ ਪੋਸਟ ਗ੍ਰੈਜੂਏਸ਼ਨ ਡਿਪਲੋਮਾ ਇਨ ਕੰਪਿਊਟਰ ਐਪਲੀਕੇਸ਼ਨ ਜਿਹੜਾ ਗੁਰਕੁਲ ਡਿਗਰੀ ਕਾਲਜ ਵਿੱਚ ਕਰ ਸਕਦੇ ਜੀ ਧੰਨਵਾਦ ਜੀ